ਵਸ ਰਹੇ ਲੋਕਾਂ ਨੂੰ ਬੇਨਤੀ ਕਰਨਾ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਸਾਡੀ ਸਰਕਾਰ ਬਣ ਜਾਣ ਤੇ ਜਾਂ ਮੇਰੇ ਵਿਧਾਇਕ ਐਮਪੀ ਬਣ ਜਾਣ ਤੋਂ ਬਾਅਦ ਅਸੀਂ ਇਸ ਸਰਕਾਰ ਤੇ ਪ੍ਰੈਸ਼ਰ ਪਾ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਕਲੋਨੀਆਂ ਨੂੰ ਲਿਮਟ ਦੇ ਅੰਦਰ ਲਿਆਵਾਂਗੇ ਤਾਂ ਜੋ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਮਿਲ ਸਕਣ। ਅੱਜ ਉਹ ਬਹੁਤ ਵੱਡੀ ਸਮੱਸਿਆ ਫੇਸ ਕਰ ਰਹੇ ਨੇ। ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ, ਪੀਣ ਵਾਲਾ ਪਾਣੀ ਉਹਨਾਂ ਕੋਲੇ ਨਹੀਂ, ਸੜਕਾਂ ਕੱਚੀਆਂ ਨੇ। ਸਭ ਤੋਂ ਵੱਡੀ ਜੇ ਸਾਡੇ ਅੱਜ ਲੁਧਿਆਣੇ ਦੀ ਲੋੜ ਆ ਤੇ ਉਹ 1000 ਕਲੋਨੀ ਦੇ ਕਰੀਬ ਜਿਹੜੀ ਹੈਗੀ ਆ, ਜਿੱਥੇ ਬਹੁਤ ਵੱਡੀ ਆਬਾਦੀ ਰਹਿੰਦੀ ਆ, ਉਹਨਾਂ ਦੀ ਸਮੱਸਿਆ ਸਭ ਤੋਂ ਵੱਡੀ ਆ। ਬਾਕੀ ਸਮੱਸਿਆਵਾਂ ਆਪਾਂ ਰੋਜ਼ ਡਿਸਕਸ ਕਰਦੇ ਹਾਂ, ਰੋਜ਼ ਉਹਨਾਂ ਤੇ ਬੋਲਦੇ ਹਾਂ। ਜਲਸਿਆਂ ਦੇ ਵਿੱਚ ਤੁਹਾਡੇ ਨਾਲ ਜਦੋਂ ਗੱਲ ਕਰਦੇ ਹਾਂ, ਉਦੋਂ ਵੀ ਕਰਦੇ ਹਾਂ ਵੀ ਸਾਡੀਆਂ ਕਿਹੜੀਆਂ-ਕਿਹੜੀਆਂ ਹੋਰ ਸਮੱਸਿਆਵਾਂ ਨੇ। ਉਹਨਾਂ ਉੱਤੇ ਸਾਰੀਆਂ ਤੇ ਸਰਦਾਰ ਬਿਕਰਮ ਸਿੰਘ ਜੀ majithia ਸਾਹਿਬ ਗੱਲ ਕਰਨਗੇ, ਕਿਉਂਕਿ ਆਪਾਂ ਤਾਂ ਰੋਜ਼ ਕਰਦੇ ਰਹਿੰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਸਰਦਾਰ ਬਿਕਰਮ ਸਿੰਘ ਜੀ majithia ਸਾਹਿਬ ਨੂੰ ਕਿ ਉਹ ਤੁਹਾਡੇ ਮੁਖਾਤਬ ਹੋਣ, ਤੁਹਾਡੇ ਨਾਲ ਗੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ, and I apologize for being late. ਅਸਲ 'ਚ ਮੈਂ ਅਟਾਰੀ ਵਾਹਗਾ ਬਾਰਡਰ ਤੋਂ ਚੱਲ ਕੇ ਤੁਹਾਡੇ ਕੋਲ ਆ ਰਿਹਾ ਔਰ ਪ੍ਰੋਗਰਾਮਾਂ 'ਚ ਇਲੈਕਸ਼ਨ ਦੇ ਸਮੇਂ 'ਚ ਥੋੜ੍ਹਾ ਬਹੁਤਾ ਟਾਈਮ ਅੱਗਾ ਪਿੱਛਾ ਹੁੰਦਾ, ਸੋ ਮੈਂ ਫੇਰ ਤੋਂ ਆਪਦੀ I apologize once again. ਔਰ ਅੱਜ ਮੈਂ ਮਹਿਸੂਸ ਕਰ ਰਿਹਾ ਸੀ ਡਰਾਈਵਿੰਗ ਇਨਟੂ ਲੁਧਿਆਣਾ ਕਿ ਲੁਧਿਆਣੇ ਦੀ ਅੱਜ ਜਿਹੜੀ ਵੀ ਤਸਵੀਰ, ਚਾਹੇ ਉਹ ਇਨਫਰਾਸਟ੍ਰਕਚਰ ਦੇ ਮਾਧਿਅਮ ਤੋਂ ਹੈ, ਚਾਹੇ ਉਹ air connectivity, rail connectivity, road connectivity ਦੇ ਮਾਧਿਅਮ ਤੋਂ ਹੈ, ਚਾਹੇ ਉਹ ਬਾਈਪਾਸ ਨਿਕਲੇ ਹੈ ਜਾਂ ਟ੍ਰੈਫਿਕ ਨੂੰ ਕਿਸੇ ਹੱਦ ਤੱਕ ਐਲੀਵੇਟਡ ਰੋਡ ਨੂੰ ਡੀਕੰਜੈਸਟ ਕਰਨ ਦੇ ਇਸ਼ੂਜ਼ ਨੇ, ਜਦ ਮੈਂ ਵੇਖਦਾ ਵਿਚਾਰਦਾ, these were all done Shiromani Akali Dal ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹਨਾਂ ਪ੍ਰੋਜੈਕਟਸ ਨੂੰ ਪਰਸਨਲੀ ਵਿਊ ਔਰ ਰਿਵਿਊ ਕਰਦੇ ਸਨ, ਐਂਡ ਉਸ ਸਮੇਂ ਤੋਂ ਬਾਅਦ 7.5 years have crossed. 5 ਸਾਲ ਪਹਿਲਾਂ ਕਾਂਗਰਸ ਨੇ ਕੁਝ ਨਹੀਂ ਕੀਤਾ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਦੈਟ ਉਹਨਾਂ ਦੇ ਪ੍ਰਧਾਨ ਸਾਹਿਬ ਇੱਥੋਂ ਇਲੈਕਸ਼ਨ ਲੜ ਰਹੇ ਹਨ, with on what issues ਉਹ ਐਡਰੈਸ ਕਰਨਗੇ ਇਸ ਗੱਲ ਨੂੰ ਕਿ how 5 years were wasted in the Congress regime. ਔਰ 2.5 ਸਾਲ ਜਿਹੜੇ ਅੱਜ ਦੇ ਮੌਜੂਦਾ ਨੇ, ਮੈਂ ਉਹਦੇ ਤੇ ਜ਼ਰੂਰ ਥੋੜਾ ਜ਼ੋਰ ਦੇ ਕੇ ਗੱਲ ਕਰੂੰਗਾ। ਅ ਚੀਫ ਮਿਨਿਸਟਰ ਭਗਵੰਤ ਮਾਨ ਔਰ ਉਹਨਾਂ ਦੇ ਜੋ ਪਰਸਨਲ, ਮੈਂ ਕਹਿ ਸਕਦਾ ਉਹਨਾਂ ਦੀ ਜੋ ਕਾਰਗੁਜ਼ਾਰੀ ਹੈ, It's in serious doubt and question. ਅੱਜ ਬਾਰਡਰ ਸਟੇਟ ਹੋਣ ਦੇ, ਪੰਜਾਬ ਬਾਰਡਰ ਸਟੇਟ ਹੈ ਔਰ ਇਸ ਬਾਰਡਰ ਸਟੇਟ ਦੀ ਅੱਜ ਸਭ ਤੋਂ ਵੱਡੀ, ਮੈਂ ਸਮਝ ਸਕਦਾ, ਕਹਿ ਸਕਦਾ ਕਿ ਜਿਹੜੀ ਕਮੀ ਪੇਸ਼ੀ ਹੈ, ਉਹ ਲਾਅ ਐਂਡ ਆਰਡਰ ਹੈ। ਜੇ ਤੁਸੀਂ ਕਿਸੇ ਆਪਦੇ ਸਿਟੀਜ਼ਨ ਨੂੰ ਸੇਫਟੀ ਔਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਤੁਸੀਂ ਆਪਦੇ ਸੂਬੇ ਦੀ ਕਿਵੇਂ ਡਿਵੈਲਪਮੈਂਟ ਕਰਾ ਸਕਦੇ ਹੋ ਜਾਂ ਕਿਵੇਂ ਤੁਸੀਂ ਸਮਝੋਗੇ ਕਿ ਇੱਥੇ ਇਨਵੈਸਟਮੈਂਟ ਆਊਗੀ? ਔਰ ਇਹੀ ਕਾਰਨ ਹੈ ਕਿ ਜੇ ਤੁਸੀਂ 2.5 ਸਾਲ ਦਾ ਪੀਰੀਅਡ ਵੇਖੋ, ਬਿਗ ਇੰਡਸਟਰੀਅਲਿਸਟ ਜਿਹੜੇ ਜਦੋਂ ਅਸੀਂ ਇਨਵੈਸਟ ਸਮਿਟ ਕੀਤਾ ਸੀ, ਜਿਹੜੇ ਆਏ, ਮੋਹਾਲੀ ਵੀ ਆਏ ਸਨ ਔਰ ਵੱਡੇ ਪੱਧਰ ਤੇ ਆਏ ਸਨ, all the big industries of India, ਚਾਹੇ ਉਹ ਹੋਟਲ ਇੰਡਸਟਰੀ ਸੀ, ਚਾਹੇ ਉਹ ਟੈਲੀਕਮਿਊਨੀਕੇਸ਼ਨ ਸੀ, ਚਾਹੇ ਉਹ ਫੂਡ ਪ੍ਰੋਸੈਸਿੰਗ ਸਨ, they all came and invested in thousands of crores. ਮਗਰ ਅੱਜ ਉਹ ਇਨਵੈਸਟਰ ਸੈਂਟੀਮੈਂਟ ਕਿੰਨਾ ਲੋ ਹੈ ਭਗਵੰਤ ਮਾਨ 'ਚ ਕਿ ਇਹ ਬੰਬੇ ਗਏ, ਜਿਹੜਾ ਦੇਸ਼ ਦਾ ਲੀਡਿੰਗ ਇੰਡਸਟਰੀਅਲਿਸਟ ਨੇ, ਉਹ ਇਹਨਾਂ ਨੂੰ ਮਿਲਣਾ ਹੀ ਪਸੰਦ ਨਹੀਂ ਕੀਤਾ। ਔਰ ਇਹਨਾਂ ਨੇ ਆਪਦੀ ਜੋ ਇਹਨਾਂ ਦੀ ਫੇਵਰੇਟ ਹੌਬੀ ਹੈ, ਉਹ ਖਾ ਪੀ ਕੇ ਉੱਥੋਂ ਮੁੜਿਆ। ਜਿਵੇਂ ਜਰਮਨੀ ਗਏ ਸਨ, ਜਰਮਨੀ ਤੋਂ ਇਨਵੈਸਟਮੈਂਟ ਕੀ ਆਈ ਇਹ ਤਾਂ ਕਿਸੇ ਨੂੰ ਨਹੀਂ ਚੇਤੇ ਆਉਂਦਾ, ਮਗਰ ਇਹ ਗੱਲ ਚੇਤੇ ਆਉਂਦੀ ਹੈ ਕਿ ਜਰਮਨੀ ਦੇ ਜਹਾਜ਼ ਚੜ੍ਹਨ ਤੋਂ, ਕਿਉਂਕਿ ਖਾਧੀ ਪੀਤੀ ਵੱਧ ਸੀ, ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ। ਇਹ ਤਾਂ ਰੋਜ਼ ਦੀ ਸੁਰਖੀ ਬਣੀ। ਸੋ ਜਦੋਂ ਕੋਈ ਮੁੱਖ ਮੰਤਰੀ ਕਿਸੇ ਕੰਟਰੀ ਗਿਆ ਹੋਵੇ, ਉੱਥੋਂ ਕਿਹੜੀ ਬਿਗ ਟਿਕਟ ਇਨਵੈਸਟਮੈਂਟ ਆਈ ਹੋਵੇ ਜਾਂ ਕਿਹੜੇ ਸੂਬੇ 'ਚ ਸਾਰੇ ਪੰਜਾਬ, ਸਾਰੇ ਦੇਸ਼ 'ਚ ਫਿਰੇ ਨੇ, ਤੁਹਾਨੂੰ ਇੱਕ ਵੀ ਇਹ ਜਿਹੀ ਚੀਜ਼ ਤੁਸੀਂ ਪਿਨ ਪੁਆਇੰਟ ਨਹੀਂ ਕਰ ਸਕੋਗੇ ਕਿ ਭਗਵੰਤ ਮਾਨ ਗਏ ਤੇ ਇਹ ਕਾਮਯਾਬੀ ਲੈ ਕੇ ਆਏ। ਹਾਂ, ਮਗਰ ਉੱਥੇ ਖਾਧੀ ਪੀਤੀ 'ਚ ਕੀ ਕਰਕੇ ਆਏ, ਉਹ ਸਭ ਦੇ ਚੇਤੇ ਆ ਜਾਊਗਾ। ਸਾਧ ਸੰਗਤ ਜੀ, ਜਿੱਥੇ ਫੇਮਸ ਸਿੰਗਰ ਸਿੱਧੂ ਮੂਸੇਵਾਲਾ, ਨੰਗਲ ਅੰਬੀਆਂ ਔਰ ਰੋਜ਼ 'ਚ ਵੱਡੀ ਗਿਣਤੀ 'ਚ ਲਾਰੈਂਸ ਬਿਸ਼ਨੋਈ ਵਰਗੇ ਜੇਲ੍ਹ 'ਚੋਂ ਬਹਿ ਕੇ ਇੰਟਰਵਿਊਆਂ ਦੇਣ, ਥ੍ਰੈਟ ਕਰਨ, ਔਰ ਅੱਜ ਵੀ ਗੋਲਡੀ ਬਰਾੜ ਵੱਡੇ ਪੱਧਰ ਤੇ, ਅੱਜ ਵੀ ਗੋਲਡੀ ਬਰਾੜ, ਜਿਵੇਂ ਆਪਾਂ ਇੱਥੇ ਬੈਠੇ ਆ, ਮੈਂ ਕਹਿ ਸਕਦਾ ਦਾਅਵੇ ਨਾਲ ਕਿ ਜਿੰਨੇ ਡਿਵੈਲਪਰਸ ਨੇ, ਲੈਂਡ ਡਿਵੈਲਪਰਸ, ਹੋਟਲੀਅਰਸ ਨੇ ਜਾਂ ਹਸਪੀਟਲਸ ਨੇ, ਉਹ ਦੱਸਦੇ ਹੀ ਨਹੀਂ ਜੀ, but they all got have been issued threats. ਸੋ ਜਿੱਥੇ ਲਾਅ ਐਂਡ ਆਰਡਰ he collapse ਹੈ, ਉੱਥੇ ਹੋਰ ਕੀ ਦਿਓਗੇ? ਔਰ ਜੋ ਮੇਰੇ ਕੋਲ ਜੋ ਕੈਂਡੀਡੇਟ ਸਾਹਿਬ, ਇਹ ਬੰਦ ਹੋ ਰਿਹਾ ਯਾਰ ਬਾਰ ਬਾਰ, ਜੋ ਕੈਂਡੀਡੇਟ ਸਾਹਿਬ ਖਲੋਤੇ ਨੇ, ਮੈਂ ਸਮਝਦਾ ਕਿ ਜਿੰਨੀ ਘੱਟ ਗੱਲ ਭਾਜਪਾ ਦੇ ਕੈਂਡੀਡੇਟ ਦੀ ਕੀਤੀ ਜਾਵੇ ਉਨੀ ਚੰਗੀ ਹੈ, ਕਿਉਂਕਿ ਫੋਰਗੇਟ the fact that ਉਹਨਾਂ ਨੇ ਕਿਸੇ ਦਾ 15 ਸਾਲ ਦਾ, ਮੈਨੂੰ ਲੱਗਦਾ ਉਹਦਾ ਤਾਂ ਫੇਮਸ ਰਿਕਾਰਡ ਹੈ ਕਿ ਕਿਸੇ ਦਾ ਫੋਨ ਹੀ ਨਹੀਂ ਚੁੱਕਣਾ, ਤੇ ਜਿਹਨੇ ਫੋਨ ਹੀ ਨਹੀਂ ਚੁੱਕਣਾ ਉਹਨੇ ਕਿਸੇ ਦਾ ਸਮੱਸਿਆ ਕੀ ਹੱਲ ਕਰਨੀ ਹੈ? ਬਟ ਫੋਰਗੇਟ that, ਕਿੰਨੀ ਮੌਕਾ ਪ੍ਰਸਤੀ ਪੋਲਿਟਿਕਸ ਕਰਦੇ ਆ। ਪਹਿਲਾਂ ਕਾਂਗਰਸ ਆਈਡੀਓਲੋਜੀ ਔਰ ਅੱਜ ਆਪੋਜ਼ਿਟ ਆਈਡੀਓਲੋਜੀ, ਜਿਹਨੇ ਕਾਂਗਰਸ ਪਾਰਟੀ 'ਚ ਰਹਿੰਦਿਆਂ ਪਤਾ ਨਹੀਂ ਭਾਜਪਾ ਨੂੰ ਕਿਹੜੀ ਕਿਹੜੀ ਗੱਲ ਲਈ ਅਕਿਊਜ਼ ਕੀਤਾ ਔਰ ਅਬਿਊਜ਼ ਕੀਤਾ। ਅੱਜ ਕਿਉਂਕਿ ਇੱਕ ਟਿਕਟ ਮਿਲ ਗਈ, ਮੌਕਾ ਪ੍ਰਸਤੀ ਪੋਲਿਟਿਕਸ ਕਰਨੀ ਸੀ, ਅੱਜ ਉਸ ਪਾਰਟੀ 'ਚ ਆ ਕੇ ਉਹਨਾਂ ਦੇ ਗੁਣਗਾਨ ਕਰਨ ਲੱਗ ਗਏ। If you take out his speeches, ਜੋ ਪਾਰਲੀਮੈਂਟ 'ਚ ਚਲੋ ਕਦੇ ਕਦੇ ਬੋਲੇ, ਜਿੰਨਾ ਬੋਲੇ ਆ, ਉਹਨਾਂ ਨੇ ਤਾਂ ਹਮੇਸ਼ਾ ਭਾਜਪਾ ਨੂੰ ਕ੍ਰਿਟਿਸਾਈਜ਼ ਕੀਤਾ। ਅੱਜ ਦੀ ਬੇਸ਼ਰਮੀ ਵੇਖੋ ਕਿ ਅੱਜ ਇੱਕ ਟਿਕਟ ਮਿਲ ਗਈ ਤੇ ਮੈਂ ਕਹਿੰਦਾ ਜੀ ਇੰਨਾ ਛੇਤੀ ਤਾਂ ਕੋਈ ਜਿਮਨੈਸਟ ਨਹੀਂ ਸਮਰਸੌਲਟ ਮਾਰਦਾ ਜਿੰਨੀ ਛੇਤੀ ਇਹਨਾਂ ਨੇ ਸਮਰਸੌਲਟ ਮਾਰੀ। ਮਤਲਬ ਕਿ ਇਹ ਤਾਂ ਵੱਡੇ ਵੱਡੇ ਕਲਾਕਾਰਾਂ ਨੂੰ ਫੇਲ ਕਰ ਦੇਣ। ਔਰ ਬੀਜੇਪੀ ਨੇ ਜਿੰਨਾ ਮੈਂ ਕਹਿੰਦਾ ਜੀ ਜੋ ਉਹਨਾਂ ਦੀਆਂ ਪਾਲਿਸੀਜ਼ ਨੇ, it has hurt the Punjab industry in the biggest fashion, in the biggest way. ਦੇਖੋ, Punjab would have been a very big trade hub. ਉਹ ਬਾਰਡਰ ਕਿਹਨੇ ਬੰਦ ਕੀਤਾ ਵਾਘੇ ਦਾ? So many livelihoods were lost. ਔਰ ਜਾਂ ਤਾਂ ਟ੍ਰੇਡ ਪਾਕਿਸਤਾਨ ਅਫਗਾਨਿਸਤਾਨ ਨਾਲ ਬਿਲਕੁਲ ਬੰਦ ਹੋ ਜਾਂਦਾ ਤੇ ਮੈਂ ਕਹਿੰਦਾ ਜੀ ਚਲੋ ਮੈਂ ਸਮਝ ਸਕਦਾ, ਮਗਰ ਉਹ ਟ੍ਰੇਡ ਗੁਜਰਾਤ ਤੋਂ ਚੱਲਦਾ। ਤੁਸੀਂ ਇੱਕ ਸਟੇਟ ਨੂੰ ਫਾਇਦਾ ਪਹੁੰਚਾਉਂਦੇ ਹੋ, ਦੂਜੇ ਦਾ ਨੁਕਸਾਨ ਕਰਦੇ ਹੋ। ਸਾਡੇ ਬਾਰਡਰਿੰਗ ਸਟੇਟਸ ਨੇ ਜੰਮੂ ਕਸ਼ਮੀਰ, ਉੱਥੇ ਤੁਸੀਂ ਇਨਸੈਂਟਿਵ ਦਿੰਦੇ ਹੋ, ਇੱਥੇ ਤੁਸੀਂ ਇਨਸੈਂਟਿਵ ਨਹੀਂ ਦਿੰਦੇ। ਸੋ ਜਦ ਇਹ ਜੀ ਪਾਲਿਸੀ ਪੈਰਾਲਿਸਿਸ ਹੁੰਦੀਆਂ ਨੇ, ਉਹਦਾ ਖਾਮਿਆਜਾ ਸਾਡੀ ਇੰਡਸਟਰੀ ਨੂੰ ਔਰ ਡਾਇਰੈਕਟਲੀ ਇਨਡਾਇਰੈਕਟਲੀ ਇਕਨੋਮਿਕ ਗਰੋਥ ਨੂੰ ਔਰ ਇੰਪਲੋਇਮੈਂਟ ਨੂੰ ਪਹੁੰਚਦਾ ਹੈ। ਸੋ ਮੇਰੇ ਬੜੇ ਸਵਾਲ ਨੇ ਜੋ ਟੈਕਸ ਦੀ ਡੈਵੋਲੂਸ਼ਨ ਹੈ, just because UP gives you 80 seats, ਜੋ ਪੈਸਾ ਤੁਸੀਂ ਉੱਥੇ ਦਿਓ ਔਰ ਜੋ ਪੈਸਾ ਪੰਜਾਬ 'ਚ ਦਿਓ, ਉਹਦੇ 'ਚ ਅੰਤਰ ਰੱਖੋ। ਉਹਦਾ ਮੈਨੂੰ ਉਹਦੇ ਹਮੇਸ਼ਾ ਹੀ ਮੇਰੇ ਮਨ 'ਚ ਸਵਾਲ ਰਹੇ ਹੈ, ਕਿਉਂਕਿ ਜੋ ਟੈਕਸ ਕਲੈਕਸ਼ਨ ਦੀ ਰੇਸ਼ੋ ਪੰਜਾਬ ਦੀ ਕੰਟਰੀਬਿਊਸ਼ਨ ਹੈ, ਮਗਰ ਉਹ ਤੋਂ ਉਲਟ ਜੋ ਪੈਸਾ ਵਾਪਸ ਆਉਂਦਾ ਹੈ ਸੈਂਟਰ ਚੋਂ, ਉਹਦੀ ਮਾਤਰਾ 'ਚ if you do a comparison, UP gets a bigger chunk and a better chunk than what comes to Punjab. So ਇਹ ਜੀ ਕਈ ਚੀਜ਼ਾਂ ਨੇ। ਔਰ ਜਿੱਥੇ ਕਾਂਗਰਸ ਦੇ ਕੈਂਡੀਡੇਟ ਦੀ ਗੱਲ ਹੈ, I think Congress ਨੇ ਤਾਂ ਇਹ ਪਹਿਲਾਂ ਹੀ ਸਰੈਂਡਰ ਕਰਤਾ ਸੀ ਜਦੋਂ ਉਹਨਾਂ ਨੂੰ ਲੋਕਲ ਕੈਂਡੀਡੇਟ ਕੋਈ ਨਹੀਂ ਲੱਭਿਆ। ਦੇਖੋ, ਉਹਨਾਂ ਨੂੰ ਮਤਲਬ ਕੀ ਇਹਦੇ ਦੋ ਮਾਇਨੇ ਨਿਕਲਦੇ ਆ। ਯਾਰ, ਜਾਂ ਤਾਂ ਕੋਈ ਮਾਈਕ ਦੇ ਦਿਓ, ਮੈਨੂੰ ਲੱਗਦਾ ਇਹ ਕਿਸੇ ਹੋਰ ਦੇ ਹੱਥ 'ਚ ਤਾਂ ਨਹੀਂ ਇਹਦਾ ਕੰਟਰੋਲ। ਅੱਜ ਕੱਲ੍ਹ ਸਾਰਾ ਕੁਝ ਦਿੱਲੀ ਦੇ ਕੰਟਰੋਲ ਤੇ ਚੱਲ ਰਿਹਾ ਨਾ। ਮੈਂ ਦੱਸ ਉਹਨਾਂ ਨੂੰ ਉਹਨਾਂ ਦੇ ਕੈਬਨਿਟ ਦੇ ਮਿਨਿਸਟਰ ਔਰ ਬੜੇ ਸੀਨੀਅਰ ਮਿਨਿਸਟਰ, ਪਾਰਟੀ ਦੇ ਬੜੇ ਸੀਨੀਅਰ ਅਹੁਦੇਦਾਰ ਆਸ਼ੂ ਜੀ ਇੱਥੋਂ ਬਿਲੋਂਗ ਕਰਦੇ, ਹੋਰ ਵੀ ਕਈ ਲੀਡਰ ਸੀ, ਮਗਰ ਕਾਂਗਰਸ ਨੇ ਉਹਨਾਂ ਨੂੰ ਟਿਕਟ ਨਾ ਦੇਣ ਦਾ ਮਤਲਬ ਹੈ ਕਿ ਇਹ ਆਪ ਹੀ ਮੰਨ ਲਿਆ ਕਿ ਅਸੀਂ ਉਹਨਾਂ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ, ਕਿ ਉਹਨਾਂ ਦੀ 5 ਸਾਲ ਦੀ ਕਾਰਗੁਜ਼ਾਰੀ ਮਾੜੀ ਸੀ, ਜੇ ਉਹਨਾਂ ਨੂੰ ਟਿਕਟ ਦੇਵਾਂਗੇ ਤੇ ਰਿਜ਼ਲਟ ਮਾੜੇ ਹੋਣਗੇ। ਤੁਸੀਂ ਗਿੱਦੜਬਾਹੇ ਤੋਂ ਇੱਕ ਬੰਦਾ ਲਿਆ ਕੇ ਇੱਥੇ ਖੜਾ ਕਰਤਾ। ਖੜਾ ਕਰਨ ਨੂੰ ਤਾਂ ਭਾਵੇਂ ਤੁਸੀਂ ਜਾ ਕੇ ਉੱਥੋਂ ਤਮਿਲਨਾਡੂ ਤੋਂ ਲਿਆਓ, ਰੋਕਦਾ ਤਾਂ ਕੌਣ ਹੈ? ਮਗਰ ਉੱਥੇ ਲਿਆ ਕੇ ਖੜਾ ਕਰ ਦੇਣਾ, ਜਿਹੜਾ ਆਪ ਹੀ ਗਿੱਦੜਬਾਹੇ ਚੋਂ ਮਸਾਂ ਸਕ੍ਰੇਪ ਥਰੂ ਕਰਕੇ ਆਏ ਆ, 1100 ਵੋਟ ਜਾਂ 1300 ਵੋਟਾਂ ਤੇ ਜਿੱਤੇ ਆ। So his own contribution as a minister has been zero. And as 5 ਸਾਲ ਮਿਨਿਸਟਰ ਰਹਿੰਦੇ ਹੋ, ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ, ਤੁਸੀਂ ਲੁਧਿਆਣੇ ਲਈ ਇੱਕ ਚੀਜ਼ ਦੱਸ ਦਿਓ ਜਿਹੜੀ ਤੁਸੀਂ ਲੁਧਿਆਣੇ ਲਈ ਕੀਤੀ ਹੋਵੇ। ਤੁਸੀਂ ਬੜੀਆਂ ਗੱਲਾਂ ਕਰਦੇ ਹੋ ਕਿ ਅਸੀਂ ਵੋਲਵੋ ਬੱਸ ਚਲਾਈ, ਮੈਨੂੰ ਲੱਗਦਾ ਲੁਧਿਆਣੇ ਲਈ ਤਾਂ ਵੋਲਵੋ ਬੱਸ ਚਲਾਉਣ ਵੇਲੇ ਵੀ ਤੁਸੀਂ ਇੰਜਨ ਸੀਜ਼ ਕਰਾਤੇ। ਔਰ ਅੱਜ ਜਿਹੜੇ ਬਾਕੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ, ਉਹ ਤਾਂ ਮੈਨੂੰ ਲੱਗਦਾ ਨਿਰੇ ਨਟਵਰ ਲਾਲ ਹੀ ਨੇ, ਜਿੰਨੀ ਘੱਟ ਗੱਲ ਕਰੀਏ ਉਨੀ ਚੰਗੀ ਆ। ਉਹਨਾਂ ਦੇ ਤਾਂ ਭਗਵੰਤ ਮਾਨ ਸਾਹਿਬ ਦੇ ਤੇ ਉਹਨਾਂ ਦੇ ਸ਼ੌਕ ਮੈਨੂੰ ਕੋਈ ਦੱਸਦਾ ਕਾਫੀ ਮੇਲ ਖਾਂਦੇ ਨੇ। ਐਵੇਂ ਮੈਂ ਅੱਜ ਕੋਈ ਗੱਲ ਕਰਕੇ ਜਾਊਗਾ, ਕਹਿੰਦੇ ਉਹਨਾਂ ਦੇ ਪਰਚੇ ਪੁਰਚੇ ਵੀ ਬੜਾ ਕੁਝ ਦੱਸਦੇ ਨੇ, ਇਸ ਲਈ ਚਲੋ ਉਹਨਾਂ ਨੂੰ ਮੁਬਾਰਕ ਹੈ। ਮਗਰ ਸਾਡੇ ਕਈ ਉਹ ਆਡੀਓ ਇੱਕ ਵਾਇਰਲ ਹੋਈ ਹੈ ਜੀ ਤੁਹਾਡੇ ਕੋਲ। ਹੁਣ ਦੇਖੋ, ਜਿਸ ਆਡੀਓ 'ਚ ਉਹ ਸਾਡਾ ਭਾਜਪਾ ਦਾ ਕੈਂਡੀਡੇਟ ਹੈ, ਉਹ ਆਪਦੇ ਪ੍ਰਧਾਨ ਨੂੰ ਹੀ ਗਾਲਾਂ ਕੱਢੀ ਆਉਂਦੇ। ਉਹਦੀ ਸਿੰਸੀਅਰਟੀ ਇਹ ਵੇਖ ਲਓ, ਜਿਸ ਪਾਰਟੀ 'ਚ ਉਸ ਪ੍ਰਧਾਨ ਨੂੰ ਗਾਲਾਂ ਕੱਢੀ ਜਾਂਦਾ, ਉਹਦੀ ਲੋਕਾਂ ਪ੍ਰਤੀ ਕੀ ਸਿੰਸੀਅਰਟੀ ਹੋਊ? ਔਰ ਜਿਸ ਪਾਰਟੀ ਨੇ ਉਹਨੂੰ ਐਮਪੀ ਬਣਾਇਆ, ਜਿਸ ਪਾਰਟੀ ਨੇ ਉਹਦੇ ਬਜ਼ੁਰਗਾਂ ਨੂੰ ਸੀਐਮ ਬਣਾਇਆ, ਜਿਸ ਪਾਰਟੀ ਨੇ ਉਹਦੇ ਭਰਾ ਨੂੰ ਆਊਟ ਆਫ ਟਰਨ ਅਨਐਜੂਕੇਟਿਡ ਬੰਦੇ ਨੂੰ ਡੀਐਸਪੀ ਲਾਤਾ, ਸਾਰੀਆਂ ਹੀ ਕਾਇਦੇ ਕਾਨੂੰਨ ਛਿੱਕੇ ਤੇ ਟੰਗ ਕੇ ਭੂਆ, ਤਾਇਆ, ਚਾਚਾ ਵਜ਼ੀਰ ਬਣੇ, ਹੁਣ ਉਸ ਪਾਰਟੀ ਨੂੰ ਵੀ ਨਿੰਦੀ ਜਾਂਦਾ। ਮੈਂ ਨਿੰਦ ਕੇ ਇਕੱਲੀ ਪੋਲਿਟਿਕਸ ਨਹੀਂ ਨਾ ਹੋਣੀ। How if you are so insincere to ਜਿਸ ਪਾਰਟੀ ਨੇ ਤੁਹਾਨੂੰ ਪਲੇਟਫਾਰਮ ਦਿੱਤਾ, where is your sincerity going to be towards people? ਤੁਹਾਡਾ ਕਿਰਦਾਰ 'ਚ ਹੀ ਇਹ ਨੁਕਸ ਹੈ। ਐਂਡ ਤੁਸੀਂ ਆਪ ਕੁਝ ਕੀਤਾ ਨਹੀਂ, ਹੁਣ ਬਲੇਮ ਗੇਮ ਹੈ। ਮੈਂ ਰੋਜ਼ ਇਹਨਾਂ ਦਾ ਵੇਖਦਾ, ਉਹਦੇ ਕੋਲ 2 ਕਰੋੜ ਦੀ ਗੱਡੀ ਆ ਜੀ, ਉਹ ਕੋਠੀ 'ਚ ਰਹਿੰਦਾ। ਕੀ ਇਹ ਲੁਧਿਆਣੇ ਦੇ ਮੁੱਦੇ ਨੇ? ਇਹ ਦੋਵੇਂ ਕੈਂਡੀਡੇਟਸ ਕਾਂਗਰਸ ਤੇ ਭਾਜਪਾ ਦੇ, ਭਾਵੇਂ ਤਿੰਨੇ ਕੈਂਡੀਡੇਟ ਆਏ ਕਾਂਗਰਸ ਦੇ ਨੇ, ਪੱਪੀ ਜੀ ਵੀ ਓਲਡ ਕਾਂਗਰਸੀ, ਇਹ ਵੀ ਕਾਂਗਰਸੀ, ਉਹ ਵੀ ਕਾਂਗਰਸੀ, ਬਿੱਟੂ ਵੀ। ਇਹਨਾਂ ਤਿੰਨਾਂ ਦੀ ਜਦ ਮੈਂ ਭਾਸ਼ਾ ਸੁਣਦਾ, ਲੁਧਿਆਣੇ ਦੇ ਭਲੇ ਵਾਸਤੇ, ਲੁਧਿਆਣੇ ਨੂੰ ਇਸ ਮੈਨਚੈਸਟਰ ਆਫ ਇੰਡੀਆ ਕਹਾਉਣ ਵਾਲੇ ਸ਼ਹਿਰ ਨੂੰ ਬਿਹਤਰ ਬਣਾਉਣ ਲਈ ਵਿਜ਼ਨ is zero. ਗਾਲਾਂ ਕੱਢ ਕੇ ਲੋਕਾਂ ਦਾ ਧਿਆਨ ਭਟਕਾ ਕੇ ਇਹ ਵੋਟਾਂ ਲੈਣਾ ਚਾਹੁੰਦੇ ਹਨ। I feel Ludhiana has suffered a lot. ਔਰ ਜਿਹੜੇ people have to realize one thing ਕਿ ਜਦ ਤੁਸੀਂ ਵੋਟ ਪਾਉਂਦੇ, you not voting for others, you are voting for yourself. And if you are voting, putting a positive vote, it will get you a positive result. But a negative vote will get you a negative result. ਪਰ ਮੈਂ ਸਮਝਦਾ ਕਿ ਚਾਰੇ ਕੈਂਡੀਡੇਟਾਂ ਦੇ ਜਦ ਤਸਵੀਰ ਵੇਖੀ ਦੀ ਹੈ ਤੇ ਸਾਡੇ ਸਰਦਾਰ, ਨਾਟ ਕਿਉਂਕਿ ਮੈਂ ਇਹਨਾਂ ਦੇ ਨਾਲ ਬੈਠਿਆ, ਇੱਥੇ ਪਾਰਟੀ ਵੱਲੋਂ ਆਇਆ, ਬਟ ਤੁਹਾਡਾ ਵੀ ਦਿਲ ਨੂੰ ਅੰਦਰ ਜਾਣ ਕੇ ਪੁੱਛੋ, ਤੁਸੀਂ ਵੀ ਕਹੋਗੇ ਨਹੀਂ ਜੀ, ਰਣਜੀਤ ਢਿੱਲੋਂ ਬੜੇ ਸ਼ਰੀਫ ਕੈਂਡੀਡੇਟ ਨੇ। ਤੇ ਭਾਈ ਜਿਹੜਾ ਸ਼ਰੀਫ ਹੋਵੇ ਨਾ, ਅੰਦਰੋਂ ਸ਼ਰੀਫ, ਬਾਹਰੋਂ ਸ਼ਰੀਫ, ਉਹ ਤੁਹਾਡੇ ਪ੍ਰਤੀ ਵੀ, ਲੋਕਾਂ ਪ੍ਰਤੀ ਵੀ ਸ਼ਰਾਫਤ ਰੱਖੂਗਾ, ਸਿੰਸੀਅਰਟੀ ਰੱਖੂਗਾ। ਔਰ Ludhiana needs a sincere, able, capable ਵਕੀਲ, a voice ਦਿੱਲੀ 'ਚ, ਜਿਹੜੇ ਦਿੱਲੀ ਦੇ ਖਜ਼ਾਨੇ 'ਚੋਂ ਲੁਧਿਆਣੇ ਦੀ ਆਵਾਜ਼ ਬੁਲੰਦ ਕਰਕੇ ਲੁਧਿਆਣੇ ਨੂੰ ਫਾਇਦਾ ਪਹੁੰਚਾ ਸਕੇ, ਲੁਧਿਆਣੇ ਨੂੰ ਅੱਗੇ ਲਿਜਾ ਸਕੇ। ਮੇਰੀ ਤਾਂ ਇਹ ਬੇਨਤੀ ਹੈ। ਬਾਕੀ ਤੁਹਾਡੇ ਕੋਈ ਸਵਾਲ ਹੈ? ਹਾਂ, ਇੱਕ ਆਡੀਓ ਹੈ, ਮੈਨੂੰ ਜੇ ਕਹੋ ਤੇ ਮੈਂ ਉਹ ਵੀ ਸੁਣਾ ਦੂੰਗਾ। ਇੱਕ ਫਿਕਸਡ ਮੈਚ ਚੱਲ ਰਿਹਾ ਤੁਹਾਡੇ ਇੱਥੇ, ਇੱਕ ਐਮਐਲਏ ਸਾਹਿਬ ਨੇ, ਬੀਬੀ ਜੀ ਆਮ ਆਦਮੀ ਪਾਰਟੀ ਦੇ, ਕੀ ਨਾਂ ਜੀ, ਰਜਿੰਦਰ ਕੌਰ ਜੀ, ਉਹ ਗੱਲ ਕਰ ਰਹੇ ਆ ਕਿਸੇ ਨਾਲ ਤੇ ਉਹ ਆਪ ਹੀ ਕਹੀ ਜਾ ਰਹੇ ਆ, ਪੱਪੀ ਨੂੰ ਤੇ ਭਗਵੰਤ ਮਾਨ ਨੇ ਖੜਾ ਕੀਤਾ ਕਿਉਂਕਿ ਭਗਵੰਤ ਦਾ ਪਿਆਰ ਹੈ ਬਿੱਟੂ ਨਾਲ। ਹੁਣ ਭਗਵੰਤ ਦਾ ਪਿਆਰ ਤਾਂ ਇਕੱਲੇ ਬਿੱਟੂ ਨਾਲ ਨਹੀਂ, ਇਹਦਾ ਰਾਜੇ ਵੜਿੰਗ ਨਾਲ ਵੀ ਆ, ਕਿਉਂਕਿ ਉਹ ਇਕੱਲਾ ਰਾਜਾ ਆਸ਼ੂ ਜਦ ਅੰਦਰ ਦੇ ਦਿੱਤਾ ਵਿਜੀਲੈਂਸ 'ਚ, ਤੇ ਭਗਵੰਤ ਨੇ ਤਾਂ ਆਪਣਾ ਰਾਜੇ ਨੇ ਤਾਂ ਉਹ ਤੋਂ ਵੱਡਾ ਘਪਲਾ ਕੀਤਾ। ਬੱਸਾਂ ਦੇ ਬਾਡੀਆਂ ਦੇ ਸਵਾਲ ਹੁੰਦੇ ਆ, ਬੱਸਾਂ ਦੀ ਬਾਡੀ ਦੀ ਇਨਕੁਆਇਰੀ ਨਹੀਂ ਹੁੰਦੀ। ਔਰ ਇਹ ਮੇਰੇ ਸਵਾਲ ਨਹੀਂ, ਭਗਵੰਤ ਮਾਨ ਨੇ ਫਲੋਰ ਆਫ the house 'ਚ ਕੀ ਕਿਹਾ ਕਿ ਮੈਨੂੰ ਪਤਾ ਤੂੰ ਕਿੰਨੀਆਂ ਬਾਡੀਆਂ 'ਚੋਂ ਪੈਸੇ ਖਾਦੇ ਆ, ਮਗਰ it stops there. ਸੋ ਕਿਹਨੂੰ ਫਿਕਸਡ ਮੈਚ ਕਹੋਗੇ ਕਿ ਨਹੀਂ ਕਹੋਗੇ? ਔਰ ਦੂਜੀ ਗੱਲ, ਕਾਂਗਰਸ ਪਾਰਟੀ ਦੇ ਸੀਨੀਅਰ ਮੋਸਟ ਲੀਡਰ ਰਾਹੁਲ ਗਾਂਧੀ ਨੇ, ਉਹਦੇ ਅੱਜ ਖਬਰ ਵੀ ਲੱਗੀ ਆ, who has he voted for in Delhi? ਉਹਨੇ ਝਾੜੂ ਨੂੰ ਵੋਟ ਪਾਤੀ ਆ। ਜਦ ਰਾਹੁਲ ਗਾਂਧੀ ਝਾੜੂ ਨੂੰ ਵੋਟ ਪਾ ਰਿਹਾ, ਮਤਲਬ ਉਹਨੂੰ ਕਾਂਗਰਸ 'ਚ ਭਰੋਸਾ ਨਹੀਂ ਰਹਿ ਗਿਆ। ਔਰ ਕੇਜਰੀਵਾਲ ਸਾਹਿਬ ਨੂੰ ਕਹਿ ਰਿਹਾ ਤੂੰ ਹੁਣ ਪੰਜੇ ਤੂੰ ਪਾ ਦੀ। ਇਹ ਦੋਵਾਂ ਨੂੰ ਆਪਦੀ ਪਾਰਟੀ 'ਚ ਬੇਭਰੋਸਗੀ ਹੋਈ ਹੋਈ ਆ। ਪਤਾ ਨਹੀਂ ਲੋਕਾਂ ਨੂੰ ਕਿਸ ਬੇਸ਼ਰਮੀ ਨਾਲ ਜਾ ਕੇ ਕਹਿੰਦੇ ਕਿ ਪਾ ਦਿਓ ਸਾਨੂੰ ਵੋਟ। ਹਾਂਜੀ, ਸੁਣਾ ਦਿਆਂਗੇ, ਕਾਹਲੇ ਨਾ ਪਿਆ ਕਰੋ, ਸਾਰਾ ਕੁਝ ਤੁਹਾਡੇ ਕੋਲ ਹੀ ਆਉਣਾ, ਤੁਹਾਡੇ ਬਗੈਰ ਤਾਂ ਸਾਡੀ ਵੀ ਗਤੀ ਨਹੀਂ। ਤੁਹਾਨੂੰ ਸੁਣਾਉਣ ਵਾਸਤੇ ਹੀ ਲਿਆਇਆ, ਤੁਹਾਨੂੰ ਸੁਣਾਉਣ ਵਾਸਤੇ ਹੀ ਗੱਲ ਕੀਤੀ ਹੈ। ਸੁਣਾ ਦੇਣਾ, ਤੁਸੀਂ ਸਵਾਲ ਸੂਲ ਪੁੱਛ ਲਓ, ਕਿਉਂਕਿ ਫਿਰ ਤੁਸੀਂ ਆਡੀਓ 'ਚ ਮਸਤ ਹੋ ਜਾਣਾ।
majithia ਸਾਹਿਬ, ਫਿਰ ਇਕੱਠੇ ਹੀ ਪੁੱਛ ਲਾਂਗੇ ਨਾ, ਦੇਖ ਕੇ ਸੁਣ ਕੇ ਇਕੱਠੇ ਹੀ ਪੁੱਛ ਲਾਂਗੇ ਨਾ। ਕੋਈ ਇਹਦੇ ਰਿਲੇਟਡ ਵੀ ਸਵਾਲ ਹੁੰਦਾ, ਸਵਾਲ ਇਕੱਠੇ ਪੁੱਛ ਲੈਣਾ, ਸੁਣਾ ਦਿਓ।
ਹਾਂਜੀ, ਚਲੋ ਤੁਸੀਂ ਇਨਸਿਸਟ ਕਰਦੇ ਹੋ ਤਾਂ ਮੈਂ ਸੁਣਾ ਦੇਣਾ। ਆਡੀਓ ਦੇ ਹਿੱਸੇ ਤਾਂ ਕਈ ਨੇ, ਇੱਕੋ ਹੀ ਹਿੱਸਾ ਸੁਣਾਊਂਗਾ ਅੱਜ, ਕਿਉਂਕਿ ਇੱਕ ਨਾਲ ਹੀ ਕੰਮ ਚਲਾਓ ਅੱਜ।
ਨਹੀਂ, ਕੋਈ ਸੁਣਾਉਣ ਵਾਲਾ ਨਹੀਂ ਵੀ ਹੈਗਾ ਜੀ।
ਇਹ ਨਾ ਤੁਹਾਨੂੰ ਸੁਣਨੀ ਨਹੀਂ, ਮੈਂ ਤੁਹਾਨੂੰ ਸੈਂਡ ਹੀ ਕਰ ਦੇਣਾ, ਕੰਮ ਦੀ ਗੱਲ ਸੁਣਾ ਦੇਣਾ ਅਖੀਰ 'ਚ ਫਿਕਸਡ ਮੈਚ ਵਾਲੀ। ਤੁਹਾਨੂੰ ਸੁਣਾ ਦਿਆਂਗਾ, ਜੇ ਮੇਰੀ ਤਸੱਲੀ ਹੈ ਤੁਹਾਡੀ ਤਾਂ ਹੋ ਹੀ ਜਾਊਗੀ। ਮੈਂ ਤਸੱਲੀ ਬਗੈਰ ਕੋਈ ਚੀਜ਼ ਲਿਆਉਂਦਾ ਨਹੀਂ। ਉਹ ਆਪ ਦੇਖੋ, ਆਮ ਆਦਮੀ ਪਾਰਟੀ ਦਾ ਐਮਐਲਏ ਕੀ ਕਹਿ ਰਿਹਾ ਕਿ ਇੱਥੇ ਫਿਕਸਡ ਮੈਚ ਆ, ਸਾਡਾ ਤਾਂ ਕੈਂਡੀਡੇਟ ਏਡਾ ਨਿਕੰਮਾ ਦਿੱਤਾ, ਉਹ ਆਪ ਹੀ ਨਿਕੰਮਾ ਕਹੀ ਜਾਂਦੇ ਹੋ, ਮੇਰੇ ਤਾਂ ਕਹਿਣ ਦੀ ਲੋੜ ਨਹੀਂ।
ਬਿਕਰਮ ਜੀ, ਅੱਜ ਨਾ ਸਵੇਰ ਦੀ ਚਰਚਾ ਹੋ ਰਹੀ ਆ, ਤੁਹਾਡੀ ਪਾਰਟੀ ਨੇ ਬੜਾ ਵੱਡਾ ਫੈਸਲਾ ਲਿਆ, ਵੈਸੇ ਉਹਦੀ ਲੋਕ ਇਹ ਵੀ ਆਖ ਰਹੇ ਨੇ ਵੀ ਅੱਛਾ ਕੀਤਾ ਗਿਆ। ਆਦੇਸ਼ ਪ੍ਰਤਾਪ ਜੀ ਦੇ ਕੈਰੋਂ ਜਿਹੜੇ ਬਾਹਰ ਕੱਢੇ, ਉਹਦੇ ਬਾਰੇ ਲੱਗ ਜਾ।
ਤੁਹਾਨੂੰ ਪਤਾ, ਮੈਂ ਜਦ ਅਟਾਰੀਓਂ ਚੱਲਿਆ ਸੀ ਨਾ, ਮੈਂ ਆਪਦੇ ਮਨ 'ਚ ਪੁੱਛਿਆ, ਸੋਚਿਆ ਕਿ ਮੁੱਲਾਂਪੁਰੀ ਨੇ ਕੋਈ ਮੈਨੂੰ ਲੁਧਿਆਣੇ ਦਾ ਸਵਾਲ ਕਰਨਾ ਕਿ ਨਹੀਂ। ਮੈਂ ਵੈਸੇ ਤਾਂ ਅੰਤਰਜਾਮੀ ਨਹੀਂ, ਮੈਨੂੰ ਸੱਚੀ ਦੱਸ ਰਿਹਾ ਕਿ ਮੈਨੂੰ ਪਤਾ ਸੀ ਪਹਿਲਾ ਸਵਾਲ ਹੀ ਤੁਸੀਂ ਇਹ ਕਰਨਾ ਮੈਨੂੰ। ਤੁਸੀਂ ਸਾਡੇ ਪਰਿਵਾਰ ਦੀ ਗੱਲ ਸਾਡੇ 'ਚ ਰਹਿਣ ਦਿਓ, ਸਾਡੇ ਪਰਿਵਾਰ 'ਚ ਦਖਲ ਨਾ ਦਿਓ।
ਚਲੋ, ਸਵਾਲ ਤਾਂ ਚਲੋ।
ਜੀ, ਮੇਰਾ ਕੀ ਜਵਾਬ ਹੈ ਜੀ? ਮੇਰੇ ਸਤਿਕਾਰਯੋਗ ਨੇ, ਮੈਂ ਕੋਈ ਜਵਾਬ ਦੇ ਹੀ ਨਹੀਂ ਸਕਦਾ।
ਅੱਛਾ,
ਮੇਰੇ ਭਾਈਏ ਦਾ ਭਾਈਆ, ਮੈਂ ਤਾਂ ਭਾਈਏ ਬਾਰੇ ਨਹੀਂ ਜਵਾਬ ਦੇ ਸਕਦਾ ਤੇ ਭਾਈਏ ਦੇ ਭਾਈਏ ਬਾਰੇ ਕਿੱਥੋਂ ਜਵਾਬ ਦੇ ਦਿਆਂ
ਤੁਸੀਂ ਮਾਝੇ ਦੇ।
ਨਹੀਂ ਨਹੀਂ, majithia ਸਾਹਿਬ,
ਮੈਂ? ਇੰਨਾ ਨਾ ਨਾਲੇ ਸਵਾਦ ਨਹੀਂ ਲਈਦਾ, ਕੱਲ ਤੇਰੇ ਟੱਬਰ 'ਚ ਕੋਈ ਚੱਕਰ ਪੈ ਜੇ ਤੇ ਮੈਂ ਸਵਾਦ ਲਈ ਜਾਵਾਂ, ਤੈਨੂੰ ਚੰਗਾ ਲੱਗੂ?
majithia ਜੀ, majithia ਜੀ,
ਹਾਂਜੀ, ਇਹ ਇੱਕ ਨਾ ਇਹ ਮੇਰਾ ਬੜਾ ਪੁਰਾਣਾ ਜਾਣਕਾਰ ਹੈ ਜੀ। ਚਲੋ ਮੇਰਾ ਕੀ, ਇਹ ਤਾਂ ਸਰਦਾਰ ਬੇਅੰਤ ਸਿੰਘ ਵੇਲੇ ਤੋਂ ਅਸੀਂ ਵੇਖ ਰਹੇ, ਨਿੱਕੇ ਨਿੱਕੇ ਹੁੰਦੇ ਸੀ, ਮਗਰ ਸਵਾਦ ਲੈਣ ਦੀ ਆਦਤ ਮੈਂ ਵੇਖਿਆ ਉਦੋਂ ਤੋਂ ਲੈ ਕੇ ਅੱਜ ਤੱਕ ਨਹੀਂ ਗਈ। ਇਹ ਉਮਰ ਹੁੰਦੀ ਆ ਜੀ, ਫਿਰ ਛੱਡ ਦਈਦਾ, ਫਿਰ ਆਸ਼ੀਰਵਾਦ ਦੇਣ ਦਾ ਸਮਾਂ ਤੁਹਾਡਾ। ਤੁਸੀਂ ਤਾਂ ਤੁਹਾਡਾ ਆਸ਼ੀਰਵਾਦ ਦੇਣਾ ਚਾਹੀਦਾ ਸੀ ਕਿ ਸਭ ਠੀਕ ਰਵੇ, ਸਭ ਠੀਕ ਰਵੇ, ਕੋਈ ਅਸੀਂ ਤੇਰੇ ਨਾਲ ਆ।
majithia ਜੀ, ਇੱਕ majithia
Sir, Congress is repeatedly targeting BJP on Agniveer scheme. What is the stand of Shiromani Akali Dal on it?
The way BJP has played with internal and external security, time is going, when after 20 years we will know what a blunder they've committed. People used to look forward to being employed in one of the armed forces. The sad part today is that suppose my father is serving in the army, I may join the army, but I'll retire within 4 years and be unemployed, whereas my father will still be serving for 20 years. Is that fair to a young boy or a woman who has committed her life to the nation? You are playing with the lives of the youngsters as well as the future of this country. Armed forces cannot be politicized, and this armed forces, any policy change cannot be in this direction because it will result in very harsh implications in times to come. It's not going to happen today because it's just started. So I oppose Agniveer in the biggest, strongest possible ways, because very recently, one or two Agniveers had also sacrificed their lives, but there was a question mark whether they are going to get any benefits. So you are employing them in the armed forces, but the BJP doesn't consider them part of the armed forces, which is so unfortunate.
People are proud to sacrifice their lives for this nation. You cannot do politics or make a policy which makes them feel that he may die fighting for the nation, but the nation will not stand by him. So I oppose Agniveer in every possible way, and I feel the older system where a person gets employed, he has a short service or a long service, and we should stick to that. And most of the veteran army experts feel it should be that way. Even Captain Amarinder Singh, he may have changed his view after joining BJP, but I remember very strongly that he has opposed, and he's a star campaigner for BJP. So political compulsions may force him to say something else today, but pluck out what he
ਪੈਰੀਫੇਰੀ ਵਾਲਾ ਏਰੀਆ 1 ਕਿਲੋਮੀਟਰ ਪੂਰਾ ਲੁਧਿਆਣੇ ਦੇ ਆਲੇ ਦੁਆਲੇ ਮਿਊਨਿਸਪਲ ਕਾਰਪੋਰੇਸ਼ਨ 'ਚ ਲਿਆਉਣ ਦਾ ਫੈਸਲਾ ਕੀਤਾ ਸੀ, ਜਿਹਦੇ ਬਾਰੇ ਰੈਜੂਲੇਸ਼ਨ ਪਾਸ ਹੋ ਗਿਆ। ਪੰਜਾਬ ਸਰਕਾਰ ਨੇ ਰੈਜੂਲੇਸ਼ਨ ਮਨਜ਼ੂਰ ਕਰ ਲਿਆ, ਨੋਟੀਫਿਕੇਸ਼ਨ ਜਾਰੀ ਹੋਣਾ ਸੀ, ਜਦ ਨੂੰ ਸਰਕਾਰ ਬਦਲ ਗਈ। ਅੱਜ ਲਗਭਗ 7 ਸਾਲ ਹੋ ਗਏ, ਦੋ ਸਰਕਾਰਾਂ ਬੀਤ ਗਈਆਂ। ਉਹਨਾਂ ਨੇ ਉਹਨਾਂ ਲੋਕਾਂ ਦੀ ਵੱਡੀ ਸਮੱਸਿਆ ਨੂੰ ਵੀ ਦੇਖਦੇ ਹੋਏ ਵੀ ਉਹ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਤੇ ਅੱਜ ਤੱਕ ਉਹ ਮੁਹੱਲੇ ਵਿਚਾਰੇ ਸਫਰ ਕਰ ਰਹੇ ਨੇ। ਔਰ ਮੈਂ ਤੁਹਾਨੂੰ ਅੱਜ ਦੇ ਇਸ ਪ੍ਰੈਸ ਕਾਨਫਰੰਸ ਰਾਹੀਂ ਪੂਰੇ ਲੁਧਿਆਣੇ ਦੇ ਲੋਕਾਂ ਨੂੰ, ਉਹਨਾਂ ਕਲੋਨੀਆਂ ਵਿੱਚ ਵਸ ਰਹੇ ਲੋਕਾਂ ਨੂੰ ਬੇਨਤੀ ਕਰਨਾ ਤੇ ਉਹਨਾਂ ਨੂੰ ਯਕੀਨ ਦਿਵਾਉਂਦੇ ਹਾਂ ਕਿ ਸਾਡੀ ਸਰਕਾਰ ਬਣ ਜਾਣ ਤੇ ਜਾਂ ਮੇਰੇ ਵਿਧਾਇਕ ਐਮਪੀ ਬਣ ਜਾਣ ਤੋਂ ਬਾਅਦ ਅਸੀਂ ਇਸ ਸਰਕਾਰ ਤੇ ਪ੍ਰੈਸ਼ਰ ਪਾ ਕੇ ਨੋਟੀਫਿਕੇਸ਼ਨ ਜਾਰੀ ਕਰਕੇ ਉਹਨਾਂ ਕਲੋਨੀਆਂ ਨੂੰ ਲਿਮਟ ਦੇ ਅੰਦਰ ਲਿਆਵਾਂਗੇ ਤਾਂ ਜੋ ਉਹਨਾਂ ਨੂੰ ਬੁਨਿਆਦੀ ਸਹੂਲਤਾਂ ਮਿਲ ਸਕਣ। ਅੱਜ ਉਹ ਬਹੁਤ ਵੱਡੀ ਸਮੱਸਿਆ ਫੇਸ ਕਰ ਰਹੇ ਨੇ। ਗਲੀਆਂ ਦੇ ਵਿੱਚ ਸੀਵਰੇਜ ਦਾ ਪਾਣੀ, ਪੀਣ ਵਾਲਾ ਪਾਣੀ ਉਹਨਾਂ ਕੋਲੇ ਨਹੀਂ, ਸੜਕਾਂ ਕੱਚੀਆਂ ਨੇ। ਸਭ ਤੋਂ ਵੱਡੀ ਜੇ ਸਾਡੇ ਅੱਜ ਲੁਧਿਆਣੇ ਦੀ ਲੋੜ ਆ ਤੇ ਉਹ 1000 ਕਲੋਨੀ ਦੇ ਕਰੀਬ ਜਿਹੜੀ ਹੈਗੀ ਆ, ਜਿੱਥੇ ਬਹੁਤ ਵੱਡੀ ਆਬਾਦੀ ਰਹਿੰਦੀ ਆ, ਉਹਨਾਂ ਦੀ ਸਮੱਸਿਆ ਸਭ ਤੋਂ ਵੱਡੀ ਆ। ਬਾਕੀ ਸਮੱਸਿਆਵਾਂ ਆਪਾਂ ਰੋਜ਼ ਡਿਸਕਸ ਕਰਦੇ ਹਾਂ, ਰੋਜ਼ ਉਹਨਾਂ ਤੇ ਬੋਲਦੇ ਹਾਂ। ਜਲਸਿਆਂ ਦੇ ਵਿੱਚ ਤੁਹਾਡੇ ਨਾਲ ਜਦੋਂ ਗੱਲ ਕਰਦੇ ਹਾਂ, ਉਦੋਂ ਵੀ ਕਰਦੇ ਹਾਂ ਵੀ ਸਾਡੀਆਂ ਕਿਹੜੀਆਂ ਕਿਹੜੀਆਂ ਹੋਰ ਸਮੱਸਿਆਵਾਂ ਨੇ। ਉਹਨਾਂ ਉੱਤੇ ਸਾਰੀਆਂ ਤੇ ਸਰਦਾਰ ਬਿਕਰਮ ਸਿੰਘ ਜੀ majithia ਸਾਹਿਬ ਗੱਲ ਕਰਨਗੇ, ਕਿਉਂਕਿ ਆਪਾਂ ਤਾਂ ਰੋਜ਼ ਕਰਦੇ ਰਹਿੰਦੇ ਹਾਂ। ਸੋ ਮੈਂ ਬੇਨਤੀ ਕਰੂੰਗਾ ਸਰਦਾਰ ਬਿਕਰਮ ਸਿੰਘ ਜੀ majithia ਸਾਹਿਬ ਨੂੰ ਕਿ ਉਹ ਤੁਹਾਡੇ ਮੁਖਾਤਬ ਹੋਣ, ਤੁਹਾਡੇ ਨਾਲ ਗੱਲ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ, and I apologize for being late. ਅਸਲ 'ਚ ਮੈਂ ਅਟਾਰੀ ਵਾਹਗਾ ਬਾਰਡਰ ਤੋਂ ਚੱਲ ਕੇ ਤੁਹਾਡੇ ਕੋਲ ਆ ਰਿਹਾ ਔਰ ਪ੍ਰੋਗਰਾਮਾਂ 'ਚ ਇਲੈਕਸ਼ਨ ਦੇ ਸਮੇਂ 'ਚ ਥੋੜ੍ਹਾ ਬਹੁਤਾ ਟਾਈਮ ਅੱਗਾ ਪਿੱਛਾ ਹੁੰਦਾ। ਸੋ ਮੈਂ ਫਿਰ ਤੋਂ ਆਪਦੀ I apologize once again.
ਔਰ ਅੱਜ ਮੈਂ ਮਹਿਸੂਸ ਕਰ ਰਿਹਾ ਸੀ ਡਰਾਈਵਿੰਗ ਇਨਟੂ ਲੁਧਿਆਣਾ ਕਿ ਲੁਧਿਆਣੇ ਦੀ ਅੱਜ ਜਿਹੜੀ ਵੀ ਤਸਵੀਰ, ਚਾਹੇ ਉਹ ਇਨਫਰਾਸਟ੍ਰਕਚਰ ਦੇ ਮਾਧਿਅਮ ਤੋਂ ਹੈ, ਚਾਹੇ ਉਹ air connectivity, rail connectivity, road connectivity ਦੇ ਮਾਧਿਅਮ ਤੋਂ ਹੈ, ਚਾਹੇ ਉਹ ਬਾਈਪਾਸ ਨਿਕਲੇ ਹੈ ਜਾਂ ਟ੍ਰੈਫਿਕ ਨੂੰ ਕਿਸੇ ਹੱਦ ਤੱਕ ਐਲੀਵੇਟਡ ਰੋਡ ਨੂੰ ਡੀਕੰਜੈਸਟ ਕਰਨ ਦੇ ਇਸ਼ੂਜ਼ ਨੇ, ਜਦ ਮੈਂ ਵੇਖਦਾ, ਵਿਚਾਰਦਾ, these were all done. Shiromani Akali Dal ਜਦੋਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਇਹਨਾਂ ਪ੍ਰੋਜੈਕਟਸ ਨੂੰ ਪਰਸਨਲੀ ਵਿਊ ਔਰ ਰਿਵਿਊ ਕਰਦੇ ਸਨ, ਐਂਡ ਉਸ ਸਮੇਂ ਤੋਂ ਬਾਅਦ 7.5 years have crossed. 5 ਸਾਲ ਪਹਿਲਾਂ ਕਾਂਗਰਸ ਨੇ ਕੁਝ ਨਹੀਂ ਕੀਤਾ। ਮੈਨੂੰ ਬੜੀ ਹੈਰਾਨਗੀ ਹੁੰਦੀ ਹੈ ਦੈਟ ਉਹਨਾਂ ਦੇ ਪ੍ਰਧਾਨ ਸਾਹਿਬ ਇੱਥੋਂ ਇਲੈਕਸ਼ਨ ਲੜ ਰਹੇ ਹਨ, with on what issues ਉਹ ਐਡਰੈਸ ਕਰਨਗੇ ਇਸ ਗੱਲ ਨੂੰ ਕਿ how 5 years were wasted in the Congress regime. ਔਰ 2.5 ਸਾਲ ਜਿਹੜੇ ਅੱਜ ਦੇ ਮੌਜੂਦਾ ਨੇ, ਮੈਂ ਉਹਦੇ ਤੇ ਜ਼ਰੂਰ ਥੋੜਾ ਜ਼ੋਰ ਦੇ ਕੇ ਗੱਲ ਕਰੂੰਗਾ। ਅ ਚੀਫ ਮਿਨਿਸਟਰ ਭਗਵੰਤ ਮਾਨ ਔਰ ਉਹਨਾਂ ਦੇ ਜੋ ਪਰਸਨਲ, ਮੈਂ ਕਹਿ ਸਕਦਾ, ਉਹਨਾਂ ਦੀ ਜੋ ਕਾਰਗੁਜ਼ਾਰੀ ਹੈ, it's in serious doubt and question. ਅੱਜ ਬਾਰਡਰ ਸਟੇਟ ਹੋਣ ਦੇ, Punjab ਬਾਰਡਰ ਸਟੇਟ ਹੈ ਔਰ ਇਸ ਬਾਰਡਰ ਸਟੇਟ ਦੀ ਅੱਜ ਸਭ ਤੋਂ ਵੱਡੀ, ਮੈਂ ਸਮਝ ਸਕਦਾ, ਕਹਿ ਸਕਦਾ ਕਿ ਜਿਹੜੀ ਕਮੀ ਪੇਸ਼ੀ ਹੈ, ਉਹ ਲਾਅ ਐਂਡ ਆਰਡਰ ਹੈ। ਜੇ ਤੁਸੀਂ ਕਿਸੇ ਆਪ ਦੇ ਸਿਟੀਜ਼ਨ ਨੂੰ ਸੇਫਟੀ ਔਰ ਸਿਕਿਉਰਿਟੀ ਨਹੀਂ ਪ੍ਰੋਵਾਈਡ ਕਰ ਸਕਦੇ, ਤੁਸੀਂ ਆਪਦੇ ਸੂਬੇ ਦੀ ਕਿਵੇਂ ਡਿਵੈਲਪਮੈਂਟ ਕਰਾ ਸਕਦੇ ਹੋ ਜਾਂ ਕਿਵੇਂ ਤੁਸੀਂ ਸਮਝੋਗੇ ਕਿ ਇੱਥੇ ਇਨਵੈਸਟਮੈਂਟ ਆਊਗੀ? ਔਰ ਇਹੀ ਕਾਰਨ ਹੈ ਕਿ ਜੇ ਤੁਸੀਂ 2.5 ਸਾਲ ਦਾ ਪੀਰੀਅਡ ਵੇਖੋ, ਬਿਗ ਇੰਡਸਟਰੀਅਲਿਸਟ ਜਿਹੜੇ ਜਦੋਂ ਅਸੀਂ ਇਨਵੈਸਟ ਸਮਿਟ ਕੀਤਾ ਸੀ, ਜਿਹੜੇ ਆਏ, ਮੋਹਾਲੀ ਵੀ ਆਏ ਸਨ ਔਰ ਵੱਡੇ ਪੱਧਰ ਤੇ ਆਏ ਸਨ, all the big industries of India, ਚਾਹੇ ਉਹ ਹੋਟਲ ਇੰਡਸਟਰੀ ਸੀ, ਚਾਹੇ ਉਹ ਟੈਲੀਕਮਿਊਨੀਕੇਸ਼ਨ ਸੀ, ਚਾਹੇ ਉਹ food processing son, they all came and invested in thousands of crores. ਮਗਰ ਅੱਜ ਉਹ ਇਨਵੈਸਟਰ ਸੈਂਟੀਮੈਂਟ ਕਿੰਨਾ ਲੋ ਹੈ ਭਗਵੰਤ ਮਾਨ 'ਚ ਕਿ ਇਹ ਬੰਬੇ ਗਏ, ਜਿਹੜਾ ਦੇਸ਼ ਦਾ ਲੀਡਿੰਗ ਇੰਡਸਟਰੀਅਲਿਸਟ ਨੇ, ਉਹ ਇਹਨਾਂ ਨੂੰ ਮਿਲਣਾ ਹੀ ਪਸੰਦ ਨਹੀਂ ਕੀਤਾ। ਔਰ ਇਹਨਾਂ ਨੇ ਆਪਦੀ ਜੋ ਇਹਨਾਂ ਦੀ ਫੇਵਰੇਟ ਹੌਬੀ ਹੈ, ਉਹ ਖਾ ਪੀ ਕੇ ਉੱਥੋਂ ਮੁੜਿਆ। ਜਿਵੇਂ ਜਰਮਨੀ ਗਏ ਸਨ, ਜਰਮਨੀ ਤੋਂ ਇਨਵੈਸਟਮੈਂਟ ਕੀ ਆਈ ਇਹ ਤਾਂ ਕਿਸੇ ਨੂੰ ਨਹੀਂ ਚੇਤੇ ਆਉਂਦਾ, ਮਗਰ ਇਹ ਗੱਲ ਚੇਤੇ ਆਉਂਦੀ ਹੈ ਕਿ ਜਰਮਨੀ ਦੇ ਜਹਾਜ਼ ਚੜ੍ਹਨ ਤੋਂ, ਕਿਉਂਕਿ ਖਾਧੀ ਪੀਤੀ ਵੱਧ ਸੀ, ਇਹਨਾਂ ਨੂੰ ਜਹਾਜ਼ ਨਹੀਂ ਚੜ੍ਹਨ ਦਿੱਤਾ, ਇਹ ਤਾਂ ਰੋਜ਼ ਦੀ ਸੁਰਖੀ ਬਣੀ। ਸੋ ਜਦੋਂ ਕੋਈ ਮੁੱਖ ਮੰਤਰੀ ਕਿਸੇ ਕੰਟਰੀ ਗਿਆ ਹੋਵੇ, ਉੱਥੋਂ ਕਿਹੜੀ ਬਿਗ ਟਿਕਟ ਇਨਵੈਸਟਮੈਂਟ ਆਈ ਹੋਵੇ ਜਾਂ ਕਿਹੜੇ ਸੂਬੇ 'ਚ ਸਾਰੇ ਪੰਜਾਬ, ਸਾਰੇ ਦੇਸ਼ 'ਚ ਫਿਰੇ ਨੇ, ਤੁਹਾਨੂੰ ਇੱਕ ਵੀ ਇਹ ਜਿਹੀ ਚੀਜ਼ ਤੁਸੀਂ ਪਿੰਨ ਪੁਆਇੰਟ ਨਹੀਂ ਕਰ ਸਕੋਗੇ ਕਿ ਭਗਵੰਤ ਮਾਨ ਗਏ ਤੇ ਇਹ ਕਾਮਯਾਬੀ ਲੈ ਕੇ ਆਏ। ਹਾਂ, ਮਗਰ ਉੱਥੇ ਖਾਧੀ ਪੀਤੀ 'ਚ ਕੀ ਕਰਕੇ ਆਏ ਉਹ ਸਭ ਦੇ ਚੇਤੇ ਆ ਜਾਊਗਾ। ਸਾਧ ਸੰਗਤ ਜੀ, ਜਿੱਥੇ ਫੇਮਸ